ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਲਿਓ ਜੀ, ਜਿਹੜੇ ਕੱਲ ਬੀਜੇ ਦੇ ਖੇਤ ਨੂੰ ਮੈਂ ਡੌਲਾਂ ਪਾਣੀ ਕੀ ਕਰ ਰਹੇ ਆ ਤਿਆਰੀ। ਮਾਰਦੀ ਆਪਣਾ ਤਵੀ ਗੱਲ ਲੀਕ ਪਾਣੀ ਝੜਨੇ ਵਾਸਤੇ ਬਰਸਾਤ ਬਰਸੂਤ ਦਾ। ਇੱਧਰ ਤਵੀ ਚੱਲ ਰਹੀ ਹੈ, ਇੱਧਰ ਸੁਪਰ ਸੀਡਰ ਚੱਲ ਰਹੇ ਆ ਦੋ ਟਰੈਕਟਰਾਂ ਮਾ। ਅੱਠ ਸੌ ਪੰਜਾਹ ਮੈਂ ਜਾਂਦਰਾ ਪਾਇਆ ਵਾ, ਜਾਂਦਰਾ ਕੱਢ ਕੇ ਮੈਂ ਤਵੀਆਂ ਮਾਰਾਂ ਇੱਧਰ। ਲੈ ਵੀ ਦੇਖੋ ਚੱਲ ਰਹੇ ਆ ਦੋ, ਦੋ ਟਰੈਕਟਰ ਚੱਲ ਰਹੇ ਆਪਣੇ ਸੁਪਰ ਸੀਡਰ ਮਾ। ਇਸਕੇ ਨਾ ਜਿਹੜਾ ਆਮ ਨਾਲ ਇੱਕ ਚੱਕਰ ਅੱਠ ਸੌ ਪਚਵੰਜਾ ਪਰ ਕਰੇ ਵੇ ਆ, ਇਹ ਥੋੜੀ ਡਲੀ ਛੱਡਾ। ਇਹ ਦੇਖੋ, ਇਹ ਆਪਣੇ ਵਾਲੇ ਦਾ ਕਿਹੜਾ, ਇਹ ਇਹ ਉਸਕਾ, ਇਹ ਅੱਠ ਫੁੱਟੇਗਾ, ਇਹ ਉਸਕਾ। ਇੱਕ ਤਾਂ ਇਸਕਾ ਬੇਲਣਾ ਸਾਰਾ ਨਹੀਂ ਦੱਬਦਾ ਖੇਤ, ਮਤਲਬ ਨਵੇਂ ਮਾਡਲ ਮਾ ਆਇਓ ਖੇਤ ਫੁੱਕਾ ਰੱਖਾ। ਇੱਕ ਉਹ ਵੀ ਥੋੜੀ ਜਿਹੀ ਡਲੀ ਛੱਡ ਰਿਹਾ ਆਇਓ। ਮੈਂ ਹਿਸਾਬ ਲਾਇਆ ਵੀ ਇਸਕੇ ਨਾ ਚੱਕਰ ਸਵਰਾਜ ਪਰ ਹੈ, ਸਵਰਾਜ ਪਰ ਕਿਰਾਏ ਤੇ ਵੀ ਅੱਠ ਸੌ ਪੰਜਾਹ ਪਰ ਚਲਾਵੇਂਗੇ, ਤਾਂ ਕਰਕੇ ਥੋੜਾ ਬਰੀਕ ਘੱਟ ਕਰ ਰਿਹਾ ਹਾਂ। ਸਵਰਾਜ ਕੇ ਚੱਕਰ ਥੋੜੇ ਘੱਟ ਹੋਆ, ਜ਼ਿਆਦਾ ਹੋਆ। ਸਪੀਡ ਦੇਖਿਓ ਪੰਤਾਲੀ ਹਜ਼ਾਰਾਂ ਦੀ ਸਪੀਡ ਦੇਖਿਓ। ਜਿੰਨੀ ਸਪੀਡ ਮੈਂ ਚਲਾ ਨਾ ਮਿੱਟੀ ਉਨੀ ਦੂਰ ਮਾਰਾ ਨੂੰ, ਤਾਂ ਕਰਕੇ ਸਪੀਡ ਮੈਂ ਚਲਾਵਾਂ। ਜਿਹੜੀ ਇਹ ਮਿੱਟੀ ਹੈ ਇਹਨੇ ਦੂਰ ਮਾਰਨੀ ਤਵੀ ਨੇ। ਉਹ ਲੈ ਉਹ ਆ ਗਿਆ ਦੇਖ, ਜਿਸ ਤਰ੍ਹਾਂ ਤਵੀਆਂ ਵਾਲਾ ਟਰੈਕਟਰ ਨਹੀਂ ਆਉਂਦਾ ਹੁੰਦਾ ਜਿਹੜਾ ਮੇਲਿਆਂ ਮਾ ਚਲਾ ਪਾੜ ਜੂ ਪਾੜ ਜੂ ਕਰਦਾ। ਪੈ ਗਈਆਂ ਲੀਕਾਂ ਸਾਰੀਆਂ, ਨਿਬੜ ਗਿਆ। ਇਹ ਪਾਵੇਂਗੀਆਂ ਡੌਲਾਂ। ਅੱਠ ਸੌ ਪੰਜਾਹ ਪਾ ਲਈਆਂ ਆਪਣਾ ਤਵੀਆਂ, ਤਵੀਆਂ ਪਾ ਲਈਆਂ ਅੱਠ ਸੌ ਪੰਜਾਹ। ਥੋੜਾ ਨਰਮ ਹੈ, ਵੱਜ ਜੇਗਾ ਛਿੱਟਾ, ਦੁਪਹਿਰੇ ਦੇ ਛਿੱਟਾ ਮਾਰ ਦੇਂਗੇ, ਰਲਾਣੇ ਵਾਲਾ ਦੇਖ ਲੈਂਗੇ ਫਿਰ। ਪਰਾਂ ਰਹਿ ਗਏ ਦੋ ਕੁ ਕਿੱਲੇ ਉਹਨਾਂ ਟਰੈਕਟਰਾਂ ਮਾ ਆਪਣੇ ਪਾ ਰਲਾਣੇ ਤੇ, ਇਸ ਕਰਕੇ ਆਪਾਂ ਛਿੱਟਾ ਮਾਰ ਰਹੇ ਹਾਂ। ਡੀਏਪੀ ਹਰ ਬੀਜ ਰਲਾ ਕੇ ਤੀਰਾ ਛਿੱਟਾ ਮਾਰਦੇ ਆ। ਕਿਸ ਤਰ੍ਹਾਂ ਠੀਕ ਹੈ ਰਲਾਈ ਜਾ, ਠੀਕ ਹੈ। ਇੱਕ ਥੈਲਾ ਉਹ ਇੱਕੋ ਉਸ ਹਿਸਾਬ ਦੇਖੋ। ਹੈਰੋਂ ਪਾਵੇਂਗੇ ਆਪਾਂ ਹਾਲੈਂਡ ਮਾ। ਇਸ ਗੱਲ ਮਾਰੇਂਗੇ ਛੱਟਾ। ਜਿਹੜੇ ਖੇਤ ਦੋ ਕਿੱਲੇ ਬਾਹੇ ਆ, ਇਹ ਖੇਤ ਨਰਮ ਹੈ, ਇਹ ਰਹੇਗਾ। ਇਹਨੂੰ ਚੱਲ ਹੈਰੋਂ ਲਾ ਕੇ ਛੱਡਦੇ ਆ। ਪਾ ਦੀ ਹੈਰੋਂ, ਨਰਮ ਹੈ ਉਹ, ਫੋਰ ਵੀਲ ਕਰਕੇ ਤੁਰੀ ਜਾਏਗਾ ਜੋ ਸਲਿੱਪ ਕਰ ਰਿਹਾ ਤਾਂ।
ਉਹ ਦੋ ਗੇੜੇ ਕੀਤੇ ਆ। ਲੈ ਵੀ ਸੁਪਰ ਸੀਡਰ ਵਾਲੇ ਨੇ ਰਹਿ ਗਏ ਬਸ ਦੋ ਕੁ ਗੇੜੇ, ਬਾਕੀ ਆਪਣੇ ਸੱਤ ਕਿੱਲੇ ਰਹਿ ਗਏ, ਉਹ ਬੀਜेंगे ਪਰਸੋਂ ਨੂੰ। ਕੱਲ੍ਹ ਨੂੰ ਦੇਖेंगे ਆਪਾਂ ਵਿਆਹ। ਇਹ ਵੱਟਾਂ ਪਾ ਰਹੇ ਆ ਆਪਾਂ, ਵੱਟਾਂ ਪਾ ਰਿਹਾ ਮੈਂ ਕਹਿੰਦਾ। ਉਰੇ ਪੱਕੀ ਵੱਟ ਕੇ ਨੇੜੇ ਨਾ ਖੱਡਾਂ ਪੈਣੇ ਤੇ ਆਪਾਂ ਨੇ ਖਾਲ ਪਾਣੀ ਹੈ ਸਿਰੇ ਤੱਕ। ਉਰੇ ਤੇ ਜਾਂਦਰਾ ਰੱਖ ਕੇ ਪਰਾਂ ਨੂੰ ਲੈ ਜਾਵਾਂ ਬੰਦਾ। ਆ ਨਿਬੜ ਗਿਆ, ਬਾਬੇ ਦੀ ਕਿਰਪਾ ਗੱਲ। ਮਹਾਰਾਜ ਨੇ ਮੌਸਮ ਖੋਲ ਦਿਆ ਦਾ ਬਾਈ। ਕਰਨੇ ਕਰਾਣੇ ਵਾਲਾ ਤਾਂ ਬਾਬਾ ਨਾਨਕ ਹੀ ਹੈ। ਚਲੋ ਬੰਦਾ ਉਪਰਾਲਾ ਕਰਾ ਆਪਣਾ ਜਿੰਨਾ ਕੁ ਹੋਇਆ।